ਸੈਕ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ 스ਮਗਲਰ ਫੜੇ ਗਏ ਨੇ ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ 10 ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ 벨ਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਸ਼ਨ ਹੁੰਦੀ ਐ ਕ੍ਰਾਸ ਬਾਰਡਰ ਹੀਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖੀ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਐਤੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਟਰਲ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੂਵਨਾਈ ਲਾਇ ਤੇ ਚੌਥਾ ਉਹ ਉਹਦੇ ਪੁੱਛ ਕੇ ਚ ਆਇਆ ਕਿ ਉਹਨੂੰ ਬਿੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਵਿੱਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਆ ਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਤੇ ਖੇਤਾਂ ਦੀ ਗਰਗੀ ਜਾਂ ਕਿਸੇ ਦੇ ਘਰਾਂ ਕੋ ਗਰਗੀ ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਰੋਜ਼ਪੁਰ ਏਰੀਆ 'ਚ ਉਨ ਲਿਆ ਕੇ ਫਿਰ ਵਾਪਸ ਵੀ ਉਹਨੂੰ 메ਨ ਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ਤਰਜ਼ੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਫੜਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12 12 ਹੀ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਅਮਰਿਤ ਸਿੰਘ ਅੰਬੀਆ ਇਹ ਚੱਕੀਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੋਈ ਇਸ ਕੋਈ ਦਰਜੀ ਨਵੇਂ ਹੀ ਆ ਸਾਰੇ ਜਿਹੜਾ ਜੁਵਨਾਈਲ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਹੈ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਨੇ ਤੇ ਇਸ ਤੋਂ ਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪਿਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਸੋ ਜੇ ਅਪਾ ਇਹ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਪਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਜੜਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਕੇ ਵਧੀਆ ਉਹਨਾਂ ਦਾ ਜੀਵਨ guzre guzre ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਰਨਾ ਦਿੱਤਾ ਪੈਸੇ ਵਾਲਾ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਜੀ ਸਰ ਇਹ ਗੱਡੀ ਦੇ ਪਿੰਡ ਜਿਹੜੇ ਉਥੇ ਇੱਕ ਗੱਟੀ 12-14 ਪਿੰਡਾਂ ਦੀ ਬਣੀ ਜਿਹੜੇ ਦਰਿਆ ਲੱਗਦੇ ਉਤੋਂ ਜ਼ਿਆਦੇ ਸੀਗੇ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਹ ਉੱਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਪੁੱਲਪਾਲ ਤੋਂ ਜਾਣਦੇ ਹ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤੁਹਾਮ ਹੁੰਦਾ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ ਉਹਦੇ ਚ ਕਈ ਵਾਰ ਇਕੱਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਚ ਚੈਕਿੰਗ ਘਟ ਹੁੰਦੀ ਸੀ ਕੌਣ ਕਰਦਾ ਸੀ ਅਮਰ ਸਰ ਜੀ ਸਪਰੇਡ ਕਰਦੇ ਸੀ ਨਹੀਂ ਇਸ ਏਰੀਆ ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਪੂ ਕੀਤੇ ਗਏ ਮੇਨ ਹੀ ਨੇ ਤਰਸੀਮ ਵੀ ਮੇਨ ਹੈ ਅਮਰਤਾ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਹੋਰ ਵੀ ਜਿਹਨਾਂ ਨੂੰ ਜਾਂਦੇ ਸੀ ਕਿ ਅਮਰ ਸਰ ਇਕੱਲੇ ਆਉਂਦੇ ਇਹ ਬਾਕੀ ਜ਼ਿਲ੍ਹਿਆਂ ਚ ਵੀ ਕਰਦੇ ਰਿਹਾ ਜੀ ਅਮਰਸਰ ਸਾਈਡ ਨੂੰ ਆ ਰਹੇ ਸੀ ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਫੜੇ ਗਏ ਅਗਲਾ ਕੰਮ ਇਹ ਕਰਵਾ ਲੈਣਾ ਹੈ ਕਿ ਜਿਹਨਾਂ ਜਿਹੜੇ ਇਹਨਾਂ ਨੂੰ ਲੀਕ ਕਰਦਾ ਉਹ ਸੀ ਮੇਨ ਤੇ ਆ ਹੋਗੇ ਔਰ ਇਹਨਾਂ ਉੱਤੇ ਵੀ ਕੋਈ ਨਾ ਦਬੜਦੇ ਨੂੰ ਹੋਏ ਉਹ ਪਾਕਿਸਤਾਨ ਬੇਸਡ ਸੰਗਠਨ ਰਹਿ ਗਏ ਜੀ ਕਿਉਂਕਿ ਇਹਨਾਂ ਦਾ رابطہ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈ ਅਪ ਸਿਗਾ ਇਹਨਾਂ ਦਾ ਫੋਨਾਂ ਰਾਹੀਂ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਸਰ ਇਹ ਦੂਜੇ ਕਿੱਥੇ ਸੀਗੇ ਭਾਈ ਕਿਸੇ ਦੇ ਟੱਚ ਚ ਕਿੱਦਾਂ ਆਇਆ ਸਰ ਅਲੱਗ ਅਲੱਗ ਜਗ੍ਹਾ ਦੇ ਰਹਿਣੇ ਨੇ ਇਹ ਜਦਾ ਲੱਗ ਜਗਾ ਨਹੀਂ ਇੱਕੋ ਹੀ ਏਰੀਆ ਜੀ ਨਾਲ ਦੇ ਪਿੰਡਾਂ ਦੇ ਹੀ ਹੈ ਇਹ ਬਾਈਕ ਤੇ ਸੀ ਨਾ ਬਾਈਕ ਤੇ ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਸਮਝੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ ਸੇ ਇਨਵੋਲਵ ਕੀਤਾ ਜਾ ਰਿਹਾ ਹੈ ਜਾਣ ਬੁਝੀ ਜਿੱਦਾਂ ਸਿੰਗੀ ਨੂੰ ਦੱਸਿਆ ਕਿ ਲੋਕ ਨਹੀਂ ਸ਼ੱਕ ਕਰਦੇ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਾ ਨੂੰ ਹੋਰ ਵੀ ਕੋਈ ਮੈਂ ਤਾਂ ਤਾਂ ਹੀ ਕਹਿਣਾ ਜੀ ਆਪਣੇ ਸਮਾਜ ਦੇ ਵਿੱਚ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੈਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਧਰੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਦੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰ ਸਰ ਕਾਲਜ ਸਟੂਡੈਂਟ ਵੀ ਐਸੀ ਕੋਈ ਬੱਚੀ ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ ਪੜਦਾ ਪਿੱਕੀਵਿੰਡ ਵੀ ਇਹ ਕਿਹੜੇ ਨਵੇਂ ਨਾ ਪਿੱਕੀ ਜੀ ਕਿਹੜੇ ਥਾਣੇ ਪਰਚੇ ਪਏ ਐ ਫਾਈਰ ਦੋ ਅਲੱਗ-ਅਲੱਗ ਹੋਈਆਂ ਜੀ ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈ ਜੀ ਐ ਉਹਦੇ ਚ ਚਾਟੇ ਚ ਸੀਏਏ 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਏਏ 2 ਦੀ ਸਰ ਕਿਸਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਕਸਰ ਲੇਬਰ ਲੋਕ ਵੀ ਉਹਦੇ ਚ ਜਾ ਕੇ ਜਾਂਦੇ ਆ ਜਦੋਂ ਮੈਰੋ ਪਾਰ ਜਾਂਦੇ ਆ ਕਿਉਂਕਿ ਉੱਥੇ ਇੱਕ ਹੀ ਕਿਸਤੀ ਹੈਗੀ ਆ ਨਾ ਜਿਹੜੀ ਯਾਰ ਹੋਵੇ ਹੁਣ ਬੱਚੇ ਨੂੰ ਆਮ ਕੋ ਚੈੱਕ ਨਹੀਂ ਕਰਦਾ ਥੋੜਾ ਜੰਗਸਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ ਖੇਤਾਂ ਪੁੱਤਾਂ ਚ ਕੰਮ ਕਰਦਾ ਹੁਣ ਸੋ ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹਾਂ ਸਰ ਇਹ ਮੋਟਰਸਪੋਰਟ ਜੇਵੇਂ ਵੇਖ ਦਿਓ ਕਾਫੀ ਟਫ ਐ ਸਥਿਤੀ ਤਾਂ ਕਿਉਂਕਿ ਅਕਸਰ ਡਰੋਨ ਰਾਹੀ ਹੁੰਦਾ ਸੀ ਤੋਂ ਉਹਨਾਂ ਵੀ ਜੀ ਆਇਆ ਤਾਂ ਡਰੋਨ ਰਾਹੀ ਹੈ ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਇਹ ਬੋਟ ਕਰ ਲਿਆ ਟੂ ਗੈਟ ਇਟ ਅਕ੍ਰੋਸ ਦੀ ਸਤਲੁਜ ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ ਜੀ ਦਰ ਹੈ ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨ ਲੈਂਡ ਇਹ ਲੱਗਦਾ ਹੈ ਕਿ ਚੈਲੰਜਰ ਜੀ ਹੁਣ ਆਪ ਦਾ ਬੱਚਾ ਨਾ ਜਬਾ ਚੈਲੰਜਰ ਦਾ ਫਲਦਾ ਹਾਂਜੀ ਇਹ ਲੱਗ ਚੈਲੰਜਰ ਚੈਲੰਜ ਤਾਂ ਕੋਈ ਨਹੀਂ ਜੀ ਵੈਸੇ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ ਪੈ ਪਿਛੇ ਲੇਡੀਜ਼ ਨੂੰ ਯੂਜ਼ ਕਰਦੇ ਸੀ ਹੁਣ ਬੱਚੇ ਐ ਸਟੂਡੈਂਟ ਆ ਗਏ ਵਿੱਚ ਨਾ ਕਿ ਵੱਖ-ਵੱਖ ਜਿਵੇਂ ਜਿਦਾਂ ਦਸਤਕ ਜਿਸ ਦਾ ਤਾਂ ਠੀਕ ਹੋਮੀ ਚੱਲ ਰਹੀ ਆ ਬੰਦੇ ਨੇ ਐ ਡਿਗਨੋਕੇਸ਼ਨ ਉਹਦੀ ਪਤਾ ਲੱਗ ਜਾਂਦਾ ਫਿਰ ਨਵੇਂ ਰਾਹ ਘੜਨ ਲੱਗੇ ਲੇਡੀਜ਼ ਨੂੰ ਬਦਲਦੇ ਸਟੂਡੈਂਟ ਐ ਜੇ ਬੱਚੇ ਅਸਲ ਤਾਂ ਇਹ ਵੀ ਟ੍ਰੈਂਡ ਇਸ ਬਾਰੇ ਕੀ ਕਰਦਾ ਮੈਂ ਤਾਂ ਇਹ ਹੀ ਕਹਿਣਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਚਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨਿਟਰਿੰਗ ਦੀ ਲੋੜ ਹੈ ਚਾਹੇ ਉਹ ਪਰਿਵਾਰ ਹੈ ਚਾਹੇ ਉਹ ਸਕੂਲ ਨੇ ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਆਪਚ ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ ਸਰ ਲੱਗਦਾ ਕਿ ਡਰਾਈਵ ਚਲਾਉਂਦੇ ਹੋ ਕੋਈ অলরেਡੀ ਬਹੁਤ ਬੱਧੇ ਕੰਮ ਕਰਦਾ ਉਸ ਤੋਂ ਦੇਖੇ ਲੱਗਦਾ ਕਿ ਡਰਾਈਵ ਚਲਾਉਂਦੇ ਕਿੰਨਾ ਨੁਕਸਾਨ ਹੋਣਗੇ ਨਾ ਪਾਲ ਵੀ ਬੱਚੇ ਦੇ ਕੋ ਅਵੇਅਰਨੈਸ ਨਾਲ ਨਾਲ ਚੱਲ ਹੀ ਰਹੀ ਹੈ ਜੀ ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਆਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ ਰੀਅਲ ਟਾਈਮ ਸਟੋਰੀ ਦਾ ਨੈਚਰਲੀ ਫਰਕ ਪੈਂਦਾ ਬੱਚੇ ਦੀ ਸੋਚ ਦੇ ਵਿੱਚ